ਹਰ ਸੁਪਨਾ ਕੀਤਾ ਪੂਰਾ ਤੂੰ, ਕਦੇ ਅੱਖ ਬਾਗੀ ਦੀ ਰੋਈ ਨਾ।
ਸਵਾਗਤ ਹੈ ਤੁਹਾਡਾ ਆਪਣੇ YouTube channel Jatt Talks ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਹਾਂਜੀ ਦੋਸਤੋ, ਜੋ ਤੁਸੀਂ ਸਕਰੀਨ ਉੱਪਰ ਵੀਡੀਓ ਚੱਲਦੀ ਦੇਖ ਰਹੇ ਹੋ, ਇਸ ਤਿੱਕੜੀ ਨੂੰ ਤਾਂ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ। ਇਹ ਫੈਮਿਲੀ ਅਕਸਰ ਹੀ ਇੰਟਰਨੈਟ ਤੇ ਫਨੀ ਵੀਡੀਓ ਪਾਉਂਦੇ ਰਹਿੰਦੇ ਨੇ। ਇਸ ਵੀਰ ਦੀ ਇੰਸਟਾਗ੍ਰਾਮ ਆਈਡੀ daaku 307 ਹੈ ਅਤੇ ਬਾਈ ਗੰਗਾ ਨਗਰ ਤੋਂ ਬਿਲੋਂਗ ਕਰਦੇ ਨੇ। ਇਸ ਫੈਮਿਲੀ ਦੀਆਂ ਵੀਡੀਓ ਵੇਖ ਕੇ ਅਕਸਰ ਹੀ ਆਪ ਨੂੰ ਹਾਸਾ ਬਹੁਤ ਆਉਂਦਾ ਹੈ, ਪਰ ਤੁਹਾਨੂੰ ਦੱਸ ਦਈਏ ਕਿ ਲੋਕਾਂ ਨੂੰ ਹਸਾਉਣ ਵਾਲੀ ਇਹ ਤਿੱਕੜੀ ਤੇ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ ਹੈ। ਜੀ ਹਾਂ, ਇਸ ਵੀਰ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ। ਤੁਸੀਂ ਸੋਸ਼ਲ ਮੀਡੀਆ ਤੇ 3-4 ਦਿਨ ਤੋਂ ਵੇਖ ਵੀ ਰਹੇ ਹੋ ਤਸਵੀਰਾਂ। ਸੋ ਬਾਈ ਦੀ ਮੌਤ ਦਿਲ ਦਾ ਦੌਰਾ ਪੈਣ ਕਾਰਨ ਹੋਈ ਹੈ। ਇਹ ਤਾਂ ਦੋਸਤੋ ਤੁਸੀਂ ਵੀ ਜਾਣਦੇ ਹੋਵੋਗੇ ਕਿ ਇਸ ਜੱਗ ਤੇ ਹਰ ਇੱਕ ਨੇ ਤੁਰ ਜਾਣਾ ਹੈ, ਪਰ ਕੋਈ ਸਮਾਂ ਹੁੰਦਾ ਹੈ। ਸੋ ਇਸ ਵੀਰ ਨਾਲ ਪ੍ਰਮਾਤਮਾ ਨੇ ਬਹੁਤ ਹੀ ਜ਼ਿਆਦਾ ਧੱਕਾ ਕੀਤਾ ਹੈ। ਵੀਰ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕਰਕੇ ਕੈਪਸ਼ਨ ਦੇ ਵਿੱਚ ਲਿਖਦਾ ਹੈ, ਬਾਪੂ ਜੀ ਨਹੀਂ ਲੱਗਦਾ ਤੇਰੇ ਬਿਨ। ਸੋ ਇਹ ਤੁਸੀਂ ਵੀ ਜਾਣਦੇ ਹੋਵੋਗੇ, ਜਦ ਕਿਸੇ ਪਿਓ ਦਾ ਸਿਰ ਤੋਂ ਹੱਥ ਉੱਠ ਜਾਵੇ ਤਾਂ ਉਸ ਦਾ ਦਿਲ ਪੁੱਛਿਆ ਹੀ ਜਾਂਦਾ ਹੈ। ਵੀਡੀਓ ਦੇ ਲਾਸਟ ਵਿੱਚ ਅਸੀਂ ਕਹਿਣਾ ਚਾਹਾਂਗੇ, ਪ੍ਰਮਾਤਮਾ ਵਿਛੜੀ ਰੂਹ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਇੱਕ ਵਾਰੀ ਵਾਹਿਗੁਰੂ ਜ਼ਰੂਰ ਲਿਖਣਾ ਜੀ।
ਇੱਕ ਗੱਲ ਆ ਤੂੰ ਸੁਣ ਲੈ, ਤੇਰੇ ਬਿਨਾਂ ਤੇਰੇ ਪੁੱਤ ਦਾ ਨੀ ਸਰਦਾ।